ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸਮਾਜ ਦੇ ਕਮਜ਼ੋਰ ਵਰਗਾਂ ਦੀ ਭਲਾਈ ਲਈ ਦ੍ਰਿੜ ਸੰਕਲਪਿਤ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ਼ ਗੋਲਡੀ ਨੇ ਅੱਜ ਹਲਕੇ ਦੇ ਪਿੰਡ ਲਮੋਚੜ ਖੁਰਦ ਵਿਖੇ ਪੰਜਾਬ ਅਨੁਸੂਚਿਤ ਜਾਤੀਆਂ ਭੂਮੀ ਵਿਕਾਸ ਅਤੇ ਵਿੱਤ ਕਾਰਪੋਰੇਸ਼ਨ ਵੱਲੋਂ ਕਰਜ਼ਾ ਮਾਫੀ ਦੇ ਸਰਟੀਫਿਕੇਟ ਵੰਡਣ ਲਈ ਕਰਵਾਏ ਗਏ ਸਮਾਗਮ ਦੇ ਦੌਰਾਨ ਆਖੀਆਂ। ਉਹਨਾਂ ਨੇ ਕਿਹਾ ਕਿ ਉਕਤ ਵਿੱਤ ਕਾਰਪੋਰੇਸ਼ਨ ਵੱਲੋਂ ਐਸਸੀ ਭਾਈਚਾਰੇ ਅਤੇ ਦਿਵਿਆਂਗ ਵਿਅਕਤੀਆਂ ਵੱਲੋਂ ਇਕੱਤੀ ਮਾਰਚ ਵੀਹ ਸੌ ਵੀਹ ਤੋਂ ਪਹਿਲਾਂ ਲਏ ਗਏ ਸਾਰੇ ਕਰਜ਼ੇ ਮਾਫ ਕਰ ਦਿੱਤੇ ਗਏ ਨੇ। ਉਹਨਾਂ ਨੇ ਆਖਿਆ ਕਿ ਅੱਜ ਦੇ ਇਸ ਸਮਾਗਮ ਦੌਰਾਨ ਜਲਾਲਾਬਾਦ ਵਿਧਾਨ ਸਭਾ ਹਲਕਾ ਦੇ ਲੱਧੂਵਾਲਾ ਖੇਤਰ ਦੇ ਚੌਵੀ ਕਰਜ਼ਦਾਰਾਂ ਦਾ ਕੁੱਲ ਤਰਤਾਲੀ ਲੱਖ ਉਨਤਾਲੀ ਹਜ਼ਾਰ ਤਿੰਨ ਸੌ ਇਕਾਹਠ ਰੁਪਏ ਦਾ ਕਰਜ਼ਾ ਮਾਫ ਹੋਇਆ ਏ। ਉਹਨਾਂ ਨੇ ਇਹ ਵੀ ਦੱਸਿਆ ਕਿ ਹਲਕਾ ਜਲਾਲਾਬਾਦ ਵਿੱਚ ਸਮੁੱਚੇ ਤੌਰ ਤੇ ਇੱਕ ਸੌ ਪੰਜ ਕਰਜ਼ਦਾਰਾਂ ਦਾ ਦੋ ਕਰੋੜ ਤਰਤਾਲੀ ਲੱਖ ਰੁਪਏ ਦਾ ਕਰਜ਼ਾ ਮਾਫ ਹੋਇਆ ਏ। ਇਸ ਮੌਕੇ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ਼ ਗੋਲਡੀ ਨੇ ਆਖਿਆ ਕਿ ਸੂਬਾ ਸਰਕਾਰ ਸਮਾਜ ਦੇ ਹਰੇਕ ਵਰਗ ਦੇ ਹਿੱਤਾਂ ਦਾ ਖਿਆਲ ਕਰ ਰਹੀ ਹੈ ਅਤੇ ਪਿਛਲੇ ਸਮੇਂ ਵਿੱਚ ਕਰੋਨਾ ਕਾਲ ਸਮੇਂ ਇਹ ਲੋਕ ਪੈਦਾ ਹੋਈਆਂ ਮੁਸ਼ਕਲਾਂ ਕਾਰਨ ਕਰਜ਼ਾ ਅਦਾ ਨਾ ਕਰਨ ਕਰਕੇ ਪਿਛੜ ਗਏ ਸਨ, ਜਿਸ ਕਾਰਨ ਸਰਕਾਰ ਨੇ ਉਕਤ ਸਮੇਂ ਤੋਂ ਪਹਿਲਾਂ ਹੀ ਐਸਸੀ ਭੂਮੀ ਵਿਕਾਸ ਅਤੇ ਵਿੱਤ ਕਾਰਪੋਰੇਸ਼ਨ ਤੋਂ ਲਏ ਗਏ ਸਾਰੇ ਕਰਜ਼ੇ ਮਾਫ ਕਰ ਦਿੱਤੇ ਗਏ ਨੇ।
ਕਿੰਨਾ ਕਰਜ਼ਾ ਮਾਫ ਹੋਇਆ?
ਅ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਪੰਜਾਬ ਦਾ ਔਰ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਤਕਰੀਬਨ ਅਠਾਹਠ ਕਰੋੜ ਰੁਪਏ ਪੂਰੇ ਪੰਜਾਬ ਦਾ ਕਰਜ਼ਾ ਮਾਫ ਕਰਿਆ, ਜਿਹਦੇ ਵਿੱਚੋਂ ਦੋ ਲੱਖ ਬਿਆਲੀ ਹਜ਼ਾਰ ਰੁਪਇਆ ਮੇਰੇ ਹਲਕੇ ਜਲਾਲਾਬਾਦ ਦਾ ਮਾਫ ਹੋਇਆ ਔਰ ਦੋ ਕਰੋੜ ਬਿਆਲੀ ਲੱਖ ਰੁਪਇਆ, ਔਰ ਜਿਹਦੇ ਵਿੱਚੋਂ ਅਸੀਂ ਅੱਜ ਤਿਹੱਤਰ ਲੱਖ ਰੁਪਏ ਦੇ ਇਹਨਾਂ ਨੂੰ ਸਰਟੀਫਿਕੇਟ ਇਸ਼ੂ ਕਰੇ ਆ, ਜਿਹੜੇ ਸਾਡੇ ਗਰੀਬ ਪਰਿਵਾਰ ਸੀ। ਅੱਜ ਬਾਰਡਰ ਦੇ ਪਿੰਡਾਂ 'ਚ ਆ, ਕਿਉਂਕਿ ਹਲਕਾ ਵੱਡਾ ਹੋਣ ਕਰਕੇ ਅਸੀਂ ਇੱਕ ਪ੍ਰੋਗਰਾਮ ਨਹੀਂ ਰੱਖਿਆ ਸੀ। ਔਰ ਚੌਵੀ ਪਰਿਵਾਰ ਨੇ ਜਿੱਥੇ ਉਨਾਸੀ ਲੱਖ ਰੁਪਇਆ ਅੱਜ ਅਸੀਂ ਟੋਟਲ ਇਹਨਾਂ ਦਾ ਮਾਫ ਕਰਕੇ ਜਾ ਰਹੇ ਹਾਂ। ਸੋ ਪਰਸੋਂ ਅਸੀਂ ਅਰਨੀ ਵਾਲੇ ਰੱਖਾਂਗੇ, ਇੱਕ ਦਿਨ ਛੱਡ ਕੇ ਫਿਰ ਅ, ਜਾਨੀਸਰ ਵਾਲੇ ਪਿੰਡਾਂ ਦਾ ਪ੍ਰੋਗਰਾਮ ਹੋਊਗਾ। ਸੋ ਇਸ ਗੱਲ ਦੀ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਇਹ ਸਰਕਾਰ ਦੀ ਕੋਸ਼ਿਸ਼ ਹੈ ਵੀ ਜਿਹੜਾ ਗਰੀਬ ਅ, ਜਿਹੜੇ ਸਾਡੇ ਐਸਸੀ ਪਰਿਵਾਰ ਨੇ ਜਾਂ ਹੈਂਡੀਕੈਪ ਸਾਡੇ ਪਰਿਵਾਰ ਨੇ, ਜਿਨ੍ਹਾਂ ਨੇ ਕਰਜ਼ੇ ਲਏ ਸੀ, ਉਤਾਰ ਨਹੀਂ ਸਕਦੇ ਸੀ, ਸੋ ਇਹ ਸਹੂਲਤ ਦੇ ਕੇ ਸਰਕਾਰ ਨੇ ਉਸ ਘਰ ਦੇ ਚੁੱਲ੍ਹੇ ਜਗਦੇ ਕਰਤੇ। ਨਹੀਂ ਅਸੀਂ ਵੇਖਿਆ ਕਰਜ਼ੇ ਨਾਲ ਲੋਕਾਂ ਨੇ ਕੀ ਆਪਦੇ ਘਰਾਂ ਦੇ ਹਾਲਾਤ ਕਰੇ, ਕਈਆਂ ਨੇ ਸੁਸਾਈਡ ਕਰ ਲਈਆਂ। ਮੈਂ ਪਾਕਾ ਪਿੰਡ ਦੀ ਗੱਲ ਕਰਾਂ ਤਾਂ ਚਾਲੀ ਮੌਤਾਂ ਹੋਈਆਂ ਸੀ ਅਕਾਲੀ ਦਲ ਦੀ ਸਰਕਾਰ ਵੇਲੇ, ਤੇ ਅੱਜ ਤੁਹਾਡੇ ਸਾਹਮਣੇ ਇਹ ਸਰਕਾਰ ਲੋਕਾਂ ਦੀ ਬਾਂਹ ਫੜਦੀ ਹੈ ਵੀ ਕੋਈ ਨਹੀਂ, ਜੇ ਤੁਸੀਂ ਕਰਜ਼ਾ ਨਹੀਂ ਲਾਹ ਸਕਦੇ ਤਾਂ ਕੋਈ ਨਹੀਂ, ਸਰਕਾਰ ਤੁਹਾਡੇ ਨਾਲ ਖੜੀ ਹੈ। ਸੋ ਇਸ ਗੱਲ ਦੀ ਮੁਬਾਰਕਬਾਦ ਵੀ ਹੈ ਔਰ ਇਹ ਅ, ਨਵੀਂ ਸ਼ੁਰੂਆਤ ਵੀ ਹੈ ਉਹਨਾਂ ਗਰੀਬ ਪਰਿਵਾਰਾਂ ਲਈ ਜਿਹੜੇ ਕੰਮ ਕਰਦੇ, ਕਈ ਵਾਰੀ ਉਹ ਫੇਲਿਅਰ ਵੀ ਹੋ ਜਾਂਦੇ ਆ, ਕਿਉਂਕਿ ਜਦੋਂ ਬੰਦਾ ਇਨਸਾਨ ਕੰਮ ਕਰਦਾ ਹਮੇਸ਼ਾ ਸਕਸੈਸ ਨਹੀਂ ਹੁੰਦਾ, ਉਹਦੇ ਤੋਂ ਕਈ ਗਲਤੀਆਂ ਵੀ ਹੋ ਜਾਂਦੀਆਂ, ਕਈ ਵਾਰੀ ਕੁਦਰਤ ਦੀ ਵੀ ਮਾਰ ਵੱਜ ਜਾਂਦੀ ਹੈ। ਸੋ ਇਸ ਗੱਲ ਦੀ ਮੁਬਾਰਕਬਾਦ ਅੱਜ ਦੇ ਇਸ ਚੌਵੀ ਪਰਿਵਾਰਾਂ ਨੂੰ।
ਕਰਜ਼ਾ ਮਾਫ ਹੋਇਆ, ਤੁਹਾਡਾ ਵੀ ਹੋ ਗਿਆ ਜੀ?
ਹਾਂਜੀ ਹਾਂਜੀ।
ਕਿੰਨਾ ਹੋਇਆ ਜੀ?
ਆਪਣਾ ਦੋ ਲੱਖ ਤੇ ਉੱਨੀ ਹਜ਼ਾਰ ਉੱਨੀ ਉੱਨੀ ਸੌ।
ਖੁਸ਼ ਹੋ?
ਖੁਸ਼।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹਨਾਂ ਸਰਕਾਰ ਦਾ ਧੰਨਵਾਦ ਕਰਨੇ ਆ ਵੀ ਕੋਈ ਅੱਗੇ ਸਰਕਾਰ ਨਹੀਂ ਕਿਸੇ ਵੀ ਮਾਫ ਕੀਤਾ, ਪਰ ਇਹ ਧੰਨ ਸਰਦਾਰ ਭਗਵੰਤ ਸਿੰਘ ਮਾਨ ਦਾ ਹੈ, ਜਿਸ ਨੇ ਦੁਨੀਆ ਨੂੰ ਕਰਜ਼ੇ ਤੋਂ ਮੁਕਤ ਕੀਤਾ ਹੈ ਤੇ ਇਹਦਾ ਅਸੀਂ ਧੰਨਵਾਦ ਕਰਨੇ ਆ, ਐਮਐਲਏ ਸਾਹਿਬ ਦਾ ਵੀ ਧੰਨਵਾਦ ਕਰਨੇ ਆ ਤੇ ਸਾਰੀ ਸਰਕਾਰ ਦਾ ਵੀ ਧੰਨਵਾਦ ਕਰਨੇ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਇਹ ਹੋਇਆ?
ਵਾਹਿਗੁਰੂ ਜੀ ਕੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਮੋਹਕਮਪੁਰੇ ਦੇ ਸਰਪੰਚ, ਜੋ ਵਿਚਾਰਾਂ ਗਰੀਬਾਂ ਦੀ ਜੋ ਲੋਕਾਂ ਨੇ ਲਿਆ ਵਾ ਲੋਨ ਤੇ ਜੋ ਭਗਵੰਤ ਮਾਨ ਨੇ ਮਾਫ ਕੀਤਾ, ਮੈਂ ਨਾ ਬਹੁਤ ਧੰਨਵਾਦ ਐਮਐਲਏ ਗੋਲਡੀ ਕੰਬੋਜ ਦਾ ਵੀ, ਕਿਹੜਾ ਇੱਥੇ ਅਟਰਿਆਂ ਪਿੰਡ ਆ ਕੇ ਲੋਨ ਮਾਫ ਕਰਾਏ ਨੇ। ਅੱਗੇ ਤੋਂ ਲੈ ਵੀ ਸ- ਲੋਕਾਂ ਦੇ ਕਰਦੇ ਰਹਿਣ ਦੇ ਮਾਫ।
ਜੀ ਅ, ਬਾਈ ਜੀ, ਅੱਜ ਕਰਜ਼ਾ ਮਾਫੀ ਹੋਈ ਹੈ ਜੀ, ਇਸ ਜਿਹੜੇ ਚੌਵੀ ਜਿਹੜੇ ਪਰਿਵਾਰ ਸੀਗੇ, ਲਗਭਗ ਅਠੱਤਰ ਲੱਖ ਰੁਪਏ ਉਹਨਾਂ ਦਾ ਮਾਫ ਹੋਇਆ। ਤੁਹਾਡਾ ਕਿੰਨਾ ਕਰਜ਼ਾ ਸੀ ਜਿਹੜਾ ਮਾਫ ਹੋਇਆ?
ਲਗਭਗ ਜਦੋਂ ਕਰਜ਼ਾ ਲਿਆ ਸੀ ਉਸ ਟਾਈਮ ਤਾਂ ਪੰਜ ਛੇ ਲੱਖ ਰੁਪਏ ਹੀ ਲਿਆ ਸੀ।
ਜੀ।
ਇਹ ਉੱਨੀ ਸੌ ਤਰਾਨਵੇਂ ਦੀ ਗੱਲ ਹੈ, ਤਰਾਨਵੇਂ ਕਿ ਚੁਰਾਨਵੇਂ ਦੇ ਵਿੱਚ ਅਸੀਂ ਮਿੰਨੀ ਬੱਸ ਦਾ ਲਿਆ ਸੀ।
ਜੀ।
ਉਸ ਤੋਂ ਬਾਅਦ ਸਿਸਟਮ ਨੂੰ ਫੇਲ ਹੋ ਗਿਆ, ਬੱਸ ਜਿਹੜੀ ਕਾਰਪੋਰੇਸ਼ਨ ਨੇ ਨਿਲਾਮ ਕਰਤੀ ਤੇ ਉਸ ਤੋਂ ਬਾਅਦ ਕੋਈ ਰੁਜ਼ਗਾਰ ਤਾਂ ਰਹਿ ਹੀ ਨਹੀਂ ਗਿਆ ਜਿੱਥੋਂ ਅਸੀਂ ਕਰਜ਼ਾ ਦੇ ਸਕਦੇ ਸੀ।
ਜੀ। ਜੀ।
ਪਰ ਹੁਣ ਕਾਫੀ ਲੰਬੇ ਸੰਘਰਸ਼ ਤੋਂ ਬਾਅਦ ਇੱਕ ਅਸੀਂ ਐਸਸੀ ਸੰਘਰਸ਼ ਕਮੇਟੀ ਬਣਾਈ ਸੀ ਦੋ ਹਜ਼ਾਰ ਦੋ ਵਿੱਚ। ਦੋ ਹਜ਼ਾਰ ਦੋ ਤੋਂ ਲੈ ਕੇ ਅੱਜ ਤੱਕ ਕਾਫੀ ਜਿੰਨੀਆਂ ਵੀ ਸਰਕਾਰਾਂ ਆਈਆਂ, ਸਾਰੀਆਂ ਨੂੰ ਅਸੀਂ ਮੰਗ ਪੱਤਰ ਦਿੰਦੇ ਰਹੇ ਔਰ ਕਰਜ਼ੇ ਵਾਸਤੇ, ਕਰਜ਼ਾ ਮੁਕਤੀ ਵਾਸਤੇ ਵੀ ਪ੍ਰਯਾਸ ਕਰਦੇ ਰਹੇ। ਪਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਆਈ ਹੈ, ਹੁਣ ਇਹਨਾਂ ਨੇ ਪੂਰੇ ਪੰਜਾਬ ਦੇ ਐਸਸੀ ਕਾਰਪੋਰੇਸ਼ਨ ਵੱਲੋਂ ਜਿੰਨੇ ਵੀ ਘਰਾਂ ਦਾ ਕਰਜ਼ਾ ਸੀ ਉਹ ਮਾਫ ਕੀਤਾ ਗਿਆ ਹੈ। ਔਰ ਪੰ- ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦਾ ਔਰ ਮੈਡਮ ਬਲਜੀਤ ਕੌਰ ਜੀ ਦਾ, ਜੋ ਮੰਤਰੀ ਨੇ ਸਾਡੇ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਹੜੇ ਇਹਨਾਂ ਗਰੀਬ ਪਰਿਵਾਰਾਂ ਤੇ ਉਹਨਾਂ ਨੇ ਮਿਹਰ ਭਰਿਆ, ਜਿਵੇਂ ਕਹਿੰਦੇ ਨੇ ਵੀ ਹੱਥ ਹੀ ਰੱਖਿਆ ਹੈ ਔਰ ਉਹਨਾਂ ਦਾ ਕਰਜ਼ਾ ਜਿਹੜਾ ਹੈ ਉਹ ਤਾਂ ਸਾਰਾ ਮਾਫ ਕਰ ਦਿੱਤਾ ਹੈ। ਔਰ ਇਹਦੇ ਵਿੱਚ ਐਮਐਲਏ ਜਗਦੀਪ ਕੁਮਾਰ ਗੋਲਡੀ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਸਾਨੂੰ ਸਰਟੀਫਿਕੇਟ ਦੇ ਕੇ ਇਸ ਕਰਜ਼ੇ ਤੋਂ ਮੁਕਤ ਕੀਤਾ ਹੈ। ਵਾਹਿਗੁਰੂ।